ਸੱਠ ਸੱਠ ਸਾਲ ਦੀ ਉਮਰ ਹੋ ਗਈ, ਲੋਕੀ ਆਪਣਾ ਬੁਢੇਪਾ ਛੁਪਾਉਣਾ ਚਾਹੁੰਦੇ ਨੇ। ਜੇ ਮੈਂ ਅੰਮ੍ਰਿਤ ਛਕ ਲਿਆ, ਦਾੜ੍ਹੀ ਚਿੱਟੀ ਹੋ ਜਾਣੀ ਹੈ, ਲੋਕਾਂ ਬਾਬੇ ਕਹਿਣ ਲੱਗ ਪੈਣਾ। ਉਹ ਸਿੱਖੋ, ਜਿਹਨੂੰ ਬਾਬਾ ਕੋਈ ਕਹਿਣ ਲੱਗ ਜਾਏ, ਸਮਝੋ ਮੇਰੇ ਬਾਬੇ ਗੁਰੂ ਨਾਨਕ ਦੀ ਨਜ਼ਰ ਹੋ ਗਈ ਹੈ। ਇਹ ਥੋੜ੍ਹੀ ਵੀ ਸਾਨੂੰ ਤਾਂ ਬਾਬਾ ਕਹਿਣ ਲੱਗ ਪੈਣਾ ਜੀ, ਦਾੜ੍ਹੀ ਚਿੱਟੀ ਹੋ ਜਾਣੀ ਜੇ ਅੰਮ੍ਰਿਤ ਛਕ ਲਿਆ। ਲੋਕ ਆਪਣੀ ਉਮਰ ਛੁਪਾਉਂਦੇ ਰਹੇ। ਮੈਂ ਉੱਦਣ ਵੀ ਬੇਨਤੀ ਕਹੀ, ਤੁਸੀਂ ਬੁਢੇਪਾ ਛੁਪਾ ਨਹੀਂ ਸਕਦੇ। ਜਿਨ੍ਹਾਂ ਲੋਕਾਂ ਨੇ ਬੁਢੇਪਾ ਛੁਪਾਉਣ ਦੀ ਕੋਸ਼ਿਸ਼ ਕੀਤੀ ਹੈ, ਮਾਫ ਕਰਿਓ, ਸਕਿਨ ਵਿੱਚ ਇੰਜੈਕਸ਼ਨ ਲਵਾ ਲਵਾ ਕੇ bollywood ਦੇ ਐਕਟਰ ਬੁਢੇਪਾ ਛੁਪਾਉਂਦੇ ਰਹੇ ਤੇ ਗੁਸਤਾਖੀ ਮਾਫ, ਸਭ ਤੋਂ ਭਿਆਨਕ ਬਿਮਾਰੀ ਕੈਂਸਰ ਨਾਲੋਂ ਬੰਦਿਆਂ ਦੀ ਨੱਬੇ ਪਰਸੈਂਟ ਮੌਤ ਹੋਈ ਹੈ। ਕੁਦਰਤ ਦੇ ਉਲਟ ਨਹੀਂ ਤੁਸੀਂ ਜਾ ਸਕਦੇ, ਇਹਨੂੰ ਛੁਪਾਇਆ ਨਹੀਂ ਜਾ ਸਕਦਾ। ਸਿੱਖੀ ਬੁੱਝਣ ਦਾ ਵਿਸ਼ਾ ਹੈ। ਜਦੋਂ ਗੁਰੂ ਨੇ ਕਿਹਾ, ਉਹਨੂੰ ਹੁਕਮ ਮੰਨ ਲਿਆ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਹਦੇ ਹੁਕਮ ਨੂੰ ਰਜਾ ਸਮਝ ਕੇ ਤੁਰ ਪਾ, ਕਿਉਂਕਿ ਹੁਕਮ ਮੰਨਣਾ ਔਖਾ ਹੁੰਦਾ ਹੈ। ਜਦੋਂ ਹੁਕਮ ਨੂੰ ਰਜਾ ਸਮਝ ਲਓਗੇ ਨਾ, ਤੇ ਸੌਖਾ ਤੁਰ ਪਾਓਗੇ। ਇਹ ਗੁਰੂ ਦਾ ਹੁਕਮ ਮੰਨ ਕੇ ਤੁਰ ਪੈਣਾ। ਜੋ ਗੁਰ ਕਹੇ ਸੋਈ ਭਲ ਮੰਨੋ, ਉਹਨੂੰ ਮੰਨ ਲੈਣਾ ਬਸ। ਭਾਈ ਲਹਿਣੇ ਨੇ ਸਿੱਖੀ ਨੂੰ ਬੁੱਝ ਲਿਆ ਔਰ ਇੱਕ ਦਿਨ ਵਕਤ ਆਇਆ, ਲਹਿਣੇ ਧਰਿਓ ਨਛੱਤਰ ਸਿਰ, ਅਸਮਾਨ ਕਿਆੜਾ ਛਕਿਓ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਅਸਮਾਨ ਜਿੰਨੀ ਉੱਚੀ ਸੋਭਾ ਕਰ ਦਿੱਤੀ ਭਾਈ ਲਹਿਣੇ ਦੀ। ਕਰਤਾਰਪੁਰ ਵੱਡਾ ਇਕੱਠ ਕੀਤਾ, ਸਾਰੀ ਸੰਗਤ ਵਿੱਚ ਮੇਰੇ ਗੁਰੂ ਨਾਨਕ ਸਾਹਿਬ ਨੇ ਧੰਨ ਭਾਈ ਲਹਿਣਾ ਗੁਰੂ ਅੰਗਦ ਸਾਹਿਬ ਨੂੰ ਤਖਤ ਤੇ ਬਿਠਾ ਕੇ ਪਰਕਰਮਾ ਕਰਕੇ ਮੱਥਾ ਟੇਕਤਾ। ਇਹ ਸੱਚ ਹੈ, ਗੁਰੂ ਨਾਨਕ ਸਾਹਿਬ ਦਾ ਸੀਸ ਕਦੇ ਕਿਸੇ ਅੱਗੇ ਨਹੀਂ ਝੁਕਿਆ। ਵੱਡੇ ਵੱਡੇ ਜੋਗੀ ਗੁਰੂ ਨਾਨਕ ਸਾਹਿਬ ਅੱਗੇ ਝੁਕਦੇ ਰਹੇ, ਕਾਜੀ ਮੌਲਵੀ ਗੁਰੂ ਨਾਨਕ ਸਾਹਿਬ ਅੱਗੇ ਝੁਕਦੇ ਰਹੇ, ਨੂਰ ਸ਼ਾਹ ਜਾਦੂਗਰਨੀਆਂ ਵਰਗੀਆਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਝੁਕ ਗਈਆਂ। ਔਰ ਇੱਥੋਂ ਤੱਕ ਤਿੰਨ ਤਿੰਨ ਸੌ ਸਾਲ ਦੀ ਉਮਰ ਦੇ ਜੋਗੀ ਹੱਥ ਜੋੜ ਕੇ ਕਹਿੰਦੇ ਨੇ, ਬਾਬਾ ਉਮਰ ਸਾਡੀ ਵੱਡੀ ਹੈ, ਪਰ ਹੇ ਗੁਰੂ ਨਾਨਕ ਕਮਾਈ ਤੇਰੀ ਵੱਡੀ ਹੈ। ਸਿੱਧ ਬੋਲਣ ਸ਼ੁਭ ਵਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਗੁਰੂ ਨਾਨਕ ਸਾਹਿਬ ਝੁਕੇ ਨਹੀਂ। ਅੱਜ ਜੇ ਗੁਰੂ ਨਾਨਕ ਦਾ ਸੀਸ ਝੁਕਿਆ ਸਿਰਫ ਭਾਈ ਲਹਿਣੇ ਅੱਗੇ, ਲਹਿਣੇ ਧਰਿਓ ਨਛੱਤਰ ਸਿਰ, ਅਸਮਾਨ ਕਿਆੜਾ ਛਕਿਓ। ਜਦੋਂ ਤਖਤ ਤੇ ਬਿਠਾ ਕੇ ਸੀਸ ਝੁਕਾਇਆ ਨਾ, ਉਦੋਂ ਪਾਤਸ਼ਾਹ ਨੇ ਪਰਕਰਮਾ ਕਰਕੇ ਸਭ ਨੂੰ ਕਿਹਾ, ਸਭ ਮੱਥਾ ਟੇਕੋ ਗੁਰੂ ਅੰਗਦ ਸਾਹਿਬ ਨੂੰ।
ਤੇ ਧੰਨ ਗੁਰੂ ਅੰਗਦ ਸਾਹਿਬ ਹੱਥ ਜੋੜ ਕੇ ਵਿਰਾਗ ਵਿੱਚ ਅੱਖਾਂ ਭਰ ਕੇ, ਹੰਝੂ ਵਿਰਾਗ ਨਾਲ ਭਰੇ, ਹਜ਼ੂਰ ਗੁਰੂ ਨਾਨਕ ਸਾਹਿਬ ਥੱਲੇ ਭੋਏ ਬਹਿ ਗਏ। ਭਾਈ ਲਹਿਣੇ ਗੁਰੂ ਅੰਗਦ ਸਾਹਿਬ ਨੂੰ ਤਖਤ ਤੇ ਬਿਠਾ ਦਿੱਤਾ। ਫਿਰ ਪਾਤਸ਼ਾਹ ਨੇ ਵੇਖਿਆ ਸਭ ਨੇ ਮੱਥਾ ਟੇਕ ਲਿਆ, ਕੋਲ ਹੋ ਕੇ ਕਿਹਾ, ਲਹਿਣਿਆ ਹੁਣ ਤੁਸੀਂ ਲਹਿਣਾ ਨਹੀਂ ਰਹੇ, ਹੁਣ ਤੁਸੀਂ ਧੰਨ ਗੁਰੂ ਅੰਗਦ ਸਾਹਿਬ ਹੋ ਗਏ। ਅੱਜ ਤੋਂ ਬਾਅਦ ਅਸੀਂ ਭੋਏ ਬੈਠਾਂਗੇ, ਤੁਸੀਂ ਤਖਤ ਤੇ ਬਹਿ ਕੇ ਉਪਦੇਸ਼ ਦਿਓਗੇ। ਅੱਜ ਤੁਹਾਡਾ ਤਖਤ ਤੇ ਬਹਿਣ ਦਾ ਪਹਿਲਾ ਦਿਨ ਹੈ। ਗੁਰੂ ਅੰਗਦ ਸਾਹਿਬ ਉਪਦੇਸ਼ ਦਿਓ, ਕੋਈ ਸੰਗਤ ਉਪਦੇਸ਼ ਦਿਓ। ਹੱਥ ਜੋੜ ਕੇ ਕਿਹਾ, ਜੀ ਮੈਂ ਕੀ ਉਪਦੇਸ਼ ਦੇਵਾਂ? ਕਹਿਣਗੇ ਕੁਝ ਵੀ ਬੋਲੋ, ਧੁਰ ਕੀ ਬਾਣੀ ਤੋਰਨੀ ਸੀ ਅੰਦਰ, ਕੁਝ ਵੀ ਬੋਲੋ ਜੀ, ਮੈਂ ਕੀ ਉਪਦੇਸ਼ ਦੇਵਾਂ? ਸ਼੍ਰੀ ਗੁਰੂ ਨਾਨਕ ਸਾਹਿਬ ਭੋਏ ਬਹਿ ਗਏ, ਤਖਤ ਤੇ ਬਿਠਾ ਕੇ ਕਹਿੰਦੇ, ਗੁਰੂ ਅੰਗਦ ਸਾਹਿਬ ਅੱਜ ਤੁਸੀਂ ਉਪਦੇਸ਼ ਦਿਓ। ਮਹਾਰਾਜ ਮੈਂ ਕੀ ਉਪਦੇਸ਼ ਦੇਵਾਂ? ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ ਗੁਰੂ ਅੰਗਦ ਸਾਹਿਬ ਅੱਜ ਬਸ ਇੰਨਾ ਹੀ ਕਹਿ ਦਿਓ ਕਿ ਸੱਤ ਸਾਲਾਂ ਵਿੱਚ ਸਾਡੇ ਕੋਲ ਰਹਿ ਕੇ ਤੁਸੀਂ ਕੀ ਸਿੱਖਿਆ। ਸੰਗਤ ਨੂੰ ਵੀ ਪਤਾ ਲੱਗ ਜਾਏ, ਸੱਤ ਸਾਲ ਲਹਿਣਿਆ ਤੂੰ ਸਾਡੇ ਕੋਲ ਰਹਿ ਕੇ ਕੀ ਸਿੱਖਿਆ, ਬਸ ਅੱਜ ਇੰਨਾ ਹੀ ਦੱਸ ਦਿਓ ਸੱਤਾਂ ਸਾਲਾਂ 'ਚ ਕੀ ਸਿੱਖਿਆ। ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਫਿਰ ਅੱਜ ਪਹਿਲੀ ਵਾਰ ਰਸਨਾ ਤੋਂ ਜੋ ਬੋਲਣ ਲੱਗੇ ਨੇ ਉਹ ਧੁਰ ਕੀ ਬਾਣੀ ਬਣਨ ਲੱਗੀ ਹੈ, ਕਿਉਂਕਿ ਜੋਤ ਜੋ ਅੱਗੇ ਜੋਤ ਧੂਹਾਂ ਜੁਗਤ ਸਾਏ ਸੈ ਕਾਇਆ ਫੇਰ ਪਲਟੀ ਹੈ, ਸਿਰਫ ਸਰੀਰ ਬਦਲਿਆ, ਜੋਤ ਹੋਈ ਹੋ। ਸ਼੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਫਿਰ ਗੁਰੂ ਨਾਨਕ ਸਾਹਿਬ ਦੇ ਕਹਿਣ ਉੱਤੇ ਬੋਲੇ, ਕਹਿੰਦੇ ਸਾਧ ਸੰਗਤ ਜੀ ਮੈਂ ਸੱਤ ਸਾਲਾਂ ਵਿੱਚ ਇੱਕੋ ਹੀ ਗੱਲ ਸਿੱਖੀ ਹੈ। ਸੱਤ ਸਾਲਾਂ ਵਿੱਚ ਇੱਕੋ ਹੀ ਗੱਲ ਸਿੱਖੀ ਹੈ। ਸਭ ਹੈਰਾਨ ਹੋ ਗਏ, ਸੱਤ ਸਾਲ ਰਹੇ ਨੇ ਇੱਕੋ ਹੀ ਗੱਲ ਸਿੱਖੀ, ਸੱਤਾਂ ਸਾਲਾਂ 'ਚ ਤਾਂ ਬਹੁਤ ਕੁਝ ਸਿੱਖ। ਇੱਥੇ ਤਾਂ ਤਿੰਨ ਸਾਲ ਦਾ ਡਿਪਲੋਮਾ ਹੁੰਦਾ ਹੈ ਕਾਲਜ ਦਾ, ਛੇਆਂ ਮਹੀਨਿਆਂ 'ਚ ਛੇ ਛੱਕੇ ਆਸਾ ਦੀ ਵਾਰ ਦੇ ਆ ਜਾਂਦੇ, ਕਹਿੰਦੇ ਬਣ ਗਏ ਰਾਗੀ, ਉਹ ਛੱਡ ਜਾਂਦੇ ਬਾਈ ਇਸੇ ਟਿਊਨ ਤੇ ਲਾਉਣੇ ਸਾਰੇ। ਅੱਧੀ ਸੰਥਿਆ ਹੋਈ, ਚਲੋ ਚਲੇ ਗਏ। ਔਰ ਸਾਧ ਸੰਗਤ ਫਿਰ ਅਸੀਂ ਸਤਿਗੁਰੂ ਦੇ ਸਿੱਖ ਹੀ ਨਹੀਂ ਬਣ ਸਕੇ, ਸੰਸਥਾਵਾਂ ਦੇ ਸਿੱਖ ਬਣ ਗਏ। ਜਿਹੜੀ ਸੰਸਥਾ ਤੋਂ ਕੋਈ ਸਿੱਖਿਆ ਉਹਦੀ ਮੋਹਰ ਸਾਰੀ ਉਮਰ ਚੁੱਕੀ ਫਿਰਦਾ। ਕਈਆਂ ਨੇ ਸਿੱਖਿਆ ਵੀ ਨਹੀਂ ਹੁੰਦਾ, ਮੋਹਰ ਉੱਦਾਂ ਹੀ ਚੁੱਕੀ ਫਿਰਦੇ ਨਾਲ। ਮੈਂ ਉਹ ਫਲਾਨੀ ਸੰਸਥਾ ਤੋਂ ਸਿੱਖਿਆ, ਕਿਉਂ? ਸੰਸਥਾ ਜੋ ਵੱਡੀ ਹੈ, ਮੋਹਰਾਂ ਚੁੱਕੀ ਫਿਰਦੇ ਨੇ। ਸੱਤ ਸਾਲਾਂ ਵਿੱਚ ਇੱਕੋ ਹੀ ਗੱਲ ਸਿੱਖੀ ਹੈ। ਉਹ ਕੀ ਸਿੱਖੀ ਹੈ? ਗੱਲ ਲੰਬੀ ਹੋ ਜਾਣੀ ਹੈ। ਸਿੰਘ ਸਾਹਿਬ ਗੁਰੂ ਅੰਗਦ ਸਾਹਿਬ ਦੀ ਵਡਿਆਈ ਕਰਨਗੇ। ਸਵਾ ਸੱਤ ਹੋ ਗਏ ਨੇ, ਆਪਾਂ ਕੱਲ੍ਹ ਇੱਥੋਂ ਹੀ ਫਿਰ katha ਸ਼ੁਰੂ ਕਰਾਂਗੇ। ਇੱਕ ਵਾਰ ਮਿਲ ਕੇ ਪਿਆਰ ਨਾਲ ਕਹੋ, ਤੁਧ ਡਿਠੇ ਸੱਚੇ ਪਾਤਸ਼ਾਹ, ਤੁਧ ਡਿਠੇ ਸੱਚੇ ਪਾਤਸ਼ਾਹ, ਤੁਧ ਡਿਠੇ ਸੱਚੇ ਪਾਤਸ਼ਾਹ, ਤੁਧ ਡਿਠੇ ਸੱਚੇ, ਮਲ ਜਨਮ ਜਨਮ ਦੀ ਕੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਤੁਧ ਡਿਠੇ ਸੱਚੇ ਪਾਤਸ਼ਾਹ। ਮਲ ਜਨਮ ਜਨਮ ਦੀ ਤੁਧ ਡਿਠੇ ਸੱਚੇ ਪਾਤਸ਼ਾਹ, ਤੁਧ ਡਿਠੇ। ਮਲ ਜਨਮ ਜਨਮ ਦੀ ਕੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਤੁਧ ਡਿਠੇ ਸੱਚੇ ਪਾਤਸ਼ਾਹ। ਮਲ ਜਨਮ ਜਨਮ ਤੁਧ ਡਿਠੇ ਸੱਚੇ ਪਾਤਸ਼ਾਹ, ਤੁਧ ਡਿਠੇ ਪਾਤਸ਼ਾਹ। ਸਤਿਗੁਰ ਕਿਰਪਾ ਕਰਨ ਤੁਹਾਡੀ ਸਾਰਿਆਂ ਦੀ ਹਾਜ਼ਰੀ ਦਰਗਾਹੀ ਪ੍ਰਵਾਨ ਹੋਵੇ। ਕੋਟਾਨ ਕੋਟ ਸ਼ੁਕਰ ਗੁਰੂ ਗ੍ਰੰਥ ਸਾਹਿਬ ਪਿਤਾ ਮਹਾਰਾਜ ਜੀਆਂ ਦਾ। ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਸ੍ਰੀ ਫਤਿਹਗੜ੍ਹ ਸਾਹਿਬ, ਉਹ ਆਪਾਂ ਨੂੰ ਦਰਸ਼ਨ ਦੇਣ ਲਈ ਪੁੱਜੇ ਹਨ। ਆਪਾਂ ਤਿੰਨੇ ਦਿਨ, ਚਾਰੇ ਦਿਨ ਉਹਨਾਂ ਕੋਲੋਂ ਨਾਲ ਦੀ ਨਾਲ ਲਾਹੇ ਪ੍ਰਾਪਤ ਕਰਨੇ। ਔਰ ਤੁਹਾਡੇ ਵੱਡੇ ਭਾਗ ਨੇ, ਤੁਸੀਂ ਐਡੇ ਵੱਡੇ ਵਿਦਵਾਨ ਇਸ ਸਥਾਨ ਤੇ ਬੁਲਾਏ ਹਨ। ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਔਰ ਤੁਸੀਂ ਪੂਰਾ ਲਾਹਾ ਲਿਓ। ਮੇਰਾ ਤਾਂ ਮਨ ਐਂ ਕਰਦਾ ਵੀ ਜਿਸ ਹਿਸਾਬ ਨਾਲ ਸਿੰਘ ਸਾਹਿਬ ਨੂੰ ਬੁਲਾਇਆ, ਆਪਾਂ ਐਤਵਾਰ ਅੰਮ੍ਰਿਤ ਸੰਚਾਰ ਰੱਖ ਲਈਏ। ਉਹ ਸੱਜਣੋ, ਐਡੇ ਐਡੇ ਵੱਡੇ ਸਥਾਨ ਤੋਂ ਚਰਨ ਧੂੜੀ ਲੈ ਕੇ ਆਏ, ਉਹਨਾਂ ਬਾਬਿਆਂ ਦੇ ਸਥਾਨ ਤੋਂ, ਤੇ ਆਪਾਂ ਉਹਨਾਂ ਦੀ ਰਸਨਾ ਤੋਂ ਬਚਨ ਸੁਣ ਕੇ ਵੀ ਜੇ ਗੁਰੂ ਵਾਲੇ ਨਾ ਬਣੇ, ਫਿਰ ਆਪਾਂ ਕਿੱਥੇ ਜਾ ਕੇ ਟਿਕਾਂਗੇ? ਆਓ, ਉਹਨਾਂ ਬਾਬਿਆਂ ਦੇ ਅਸਥਾਨ ਤੋਂ ਆਏ ਹਨ ਸਿੰਘ ਸਾਹਿਬ ਜੀ, ਬਹੁਤ ਅਦਬ ਨਾਲ ਉਹਨਾਂ ਦੇ ਜੀ ਆਇਆਂ ਵਿੱਚ ਇੱਕ ਜੈਕਾਰਾ ਛੱਡੀਏ, ਫਿਰ ਆਪਾਂ katha ਸੁਣਾਂਗੇ। ਸਭ ਦਾ ਧੰਨਵਾਦ। ਬੋਲੇ ਸੋ ਨਿਹਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।